ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। akalidal ਤੋਂ ਵੱਖ ਹੋਇਆ ਧੜਾ, ਜਿਸ ਨੂੰ ਬਾਗੀ ਧੜਾ ਵੀ ਕਿਹਾ ਜਾਂਦਾ ਹੈ, ਜਿਸ ਨੇ ਭਰਤੀ ਦੀ ਸ਼ੁਰੂਆਤ 2 ਦਸੰਬਰ ਦੇ ਹੁਕਮਾਂ ਤੋਂ ਬਾਅਦ ਕਰ ਦਿੱਤੀ ਸੀ ਤੇ ਆਖਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਭਰਤੀ ਚੱਲਦੀ ਗਈ ਤੇ ਇਸ ਦੇ ਪੈਰਲੀ ਸ਼੍ਰੋਮਣੀ akalidal ਨੇ ਆਪਣੀ ਰਫ਼ਤਾਰ ਖਿੱਚੀ ਹੋਈ ਸੀ ਤੇ ਉਹਨਾਂ ਨੇ ਵੀ ਆਪਣੀ ਭਰਤੀ ਮੁਕੰਮਲ ਕਰਨ ਤੋਂ ਬਾਅਦ ਡੈਲੀਗੇਟ ਚੁਣੇ, ਜ਼ਿਲ੍ਹਾ ਪ੍ਰਧਾਨ ਬਣਾਏ ਤੇ ਉਸ ਤੋਂ ਬਾਅਦ ਹਲਕਾ ਇੰਚਾਰਜ ਵੀ ਨਿਯੁਕਤ ਕੀਤੇ ਤੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣ ਲਿਆ ਗਿਆ। ਦੂਜੇ ਪਾਸੇ ਜਿਹੜਾ ਬਾਗੀ ਧੜਾ ਸੀ, ਉਹ ਲਗਾਤਾਰ ਸਰਗਰਮੀ ਦੇ ਵਿੱਚ ਸੀ। ਬਹੁਤ ਸਾਰੀਆਂ ਚਰਚਾਵਾਂ ਇਸ ਪੱਖ ਤੋਂ ਨਜ਼ਰ ਆ ਰਹੀਆਂ ਸੀ ਕਿ ਆਖਰ ਇੱਕ ਦਿਨ ਇਹਨਾਂ ਨੇ ਇੱਕ ਮਿੱਕ ਹੋ ਜਾਣਾ ਹੈ। 2 ਦਸੰਬਰ ਦੇ ਫੈਸਲੇ ਨੂੰ ਦੇਖ ਲਈਏ ਤਾਂ ਇੱਕੋ ਗੱਲ ਉਸ ਸਮੇਂ ਦੇ ਜਥੇਦਾਰ ਸਾਹਿਬਾਨਾਂ ਨੇ ਕਹੀ ਸੀ ਕਿ ਸਾਰੇ ਚੁੱਲ੍ਹੇ ਸਮੇਟ ਕੇ ਇੱਕ ਚੁੱਲ੍ਹਾ ਰੱਖ ਲੈਣਾ ਚਾਹੀਦਾ ਹੈ ਤਾਂ ਕਿ ਰੋਟੀ ਸਹੀ ਤਰੀਕੇ ਨਾਲ ਪੱਕ ਸਕੇ, ਕਿਉਂਕਿ ਪੰਥਕ ਮਸਲਾ ਸੀ। ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਸੀ ਜਿਸ ਦੇ ਵਿੱਚ akalidal ਨੂੰ ਮੁੜ ਸੁਰਜੀਤ ਕਰਨ ਦਾ ਮਾਮਲਾ shriakaltakharsahib ਤੇ ਪਹੁੰਚਦਾ ਹੈ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਫੈਸਲੇ ਆਉਂਦੇ ਆ, ਜਿਸ ਤਰ੍ਹਾਂ ਦੀਆਂ ਸਜ਼ਾਵਾਂ ਸਾਹਮਣੇ ਦਿਖਾਈ ਦਿੱਤੀਆਂ, ਤਾਂ ਇਹ ਵਿਵਾਦ ਇਸ ਕਰਕੇ ਹੋਰ ਵੱਡਾ ਹੁੰਦਾ ਚਲਾ ਗਿਆ ਕਿ ਜਦੋਂ 2 ਦਸੰਬਰ ਦੇ ਫੈਸਲਿਆਂ ਦੇ ਵਿੱਚ ਇਹ ਗੱਲ ਆਈ ਸੀ ਕਿ ਚੁੱਲ੍ਹਾ ਇੱਕ ਰੱਖ ਲੈਣਾ ਚਾਹੀਦਾ ਹੈ ਤੇ akalidal ਤੋਂ ਵੱਖ ਹੋਇਆ ਧੜਾ ਆਪਣਾ ਚੁੱਲ੍ਹਾ ਸਮੇਟ ਕੇ ਅਕਾਲ ਤਖਤ ਸਾਹਿਬ ਤੱਕ ਪਹੁੰਚ ਕਰ ਜਾਂਦਾ ਤੇ ਦੂਜੇ ਪਾਸੇ akalidal ਆਪਣੀ ਭਰਤੀ ਦੀ ਸ਼ੁਰੂਆਤ ਕਰ ਜਾਂਦਾ ਹੈ, ਜਿਸ ਦੇ ਨਾਲ ਬਹੁਤ ਸਾਰੇ ਵਿਵਾਦ ਪੈਦਾ ਹੁੰਦੇ ਚਲੇ ਗਏ। ਪਰੰਤੂ ਜਦੋਂ ਬਾਗੀ ਧੜੇ ਨੇ ਦੇਖਿਆ ਕਿ ਇਹ ਮਾਮਲਾ ਇਸ ਢੰਗ ਦੇ ਨਾਲ ਹੱਲ ਨਹੀਂ ਹੋਏਗਾ ਤੇ ਉਹਨਾਂ ਨੇ 2 ਦਸੰਬਰ ਦੇ ਫੈਸਲਿਆਂ ਨੂੰ, ਹੁਕਮਨਾਮੇ ਨੂੰ ਮੰਨ ਕੇ ਭਰਤੀ ਦੀ ਸ਼ੁਰੂਆਤ ਕੀਤੀ, ਫਿਰ ਡੈਲੀਗੇਟ ਬਣਾਏ, ਬਹੁਤ ਸਾਰੇ ਵੱਡੇ ਇਕੱਠ ਉਹਨਾਂ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੀਤੇ ਤੇ ਹੁਣ ਉਹ ਆਪਣਾ ਇਜਲਾਸ ਜਿੱਥੇ ਅੰਮ੍ਰਿਤਸਰ ਦੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਕਰਨਾ ਚਾਹੁੰਦੇ ਸਨ, ਪਰੰਤੂ ਉਹ ਮਾਮਲਾ ਵੀ shriakaltakharsahib ਦੇ ਜਥੇਦਾਰ ਦੇ ਕੋਲੇ ਪਹੁੰਚਦਾ ਹੈ। ਖੈਰ, ਵਿਵਾਦ ਉੱਥੇ ਹੀ ਪਿਆ ਸੀ ਕਿ ਆਖਰ ਜਦੋਂ akalidal ਤੋਂ ਧੜਾ ਵੱਖ ਹੋ ਕੇ ਬਾਗੀ ਸੁਰਾਂ ਦੇ ਵਿੱਚ ਕੰਮ ਕਰ ਰਿਹਾ ਹੋਵੇ ਤਾਂ ਸੁਭਾਵਿਕ ਸੀ ਕਿ ਉਹਨਾਂ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਨਹੀਂ ਮਿਲਣਾ ਸੀ, ਜਿੱਥੇ ਸੁਖਬੀਰ ਸਿੰਘ ਬਾਦਲ ਦੀ ਚੋਣ ਹੋਈ ਸੀ। ਤਾਂ ਬਾਗੀ ਧੜਾ ਆਖਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਜਲਾਸ ਕਿਉਂ ਨਹੀਂ ਕਰ ਸਕਦਾ? ਆਖਰ ਇਜਲਾਸ ਉੱਤੇ ਰੋਕ ਕਿਉਂ ਲੱਗ ਜਾਂਦੀ ਹੈ? ਆਖਰ ਸਿੰਘ ਸਾਹਿਬਾਨ ਆਪਣੇ ਪੱਖ ਤੋਂ ਕੋਈ ਫੈਸਲਾ ਕਿਉਂ ਨਹੀਂ ਲੈ ਪਾਉਂਦੇ? ਤੇ ਬਾਅਦ ਵਿੱਚ ਭਾਈ ਗੁਰਦਾਸ ਹਾਲ ਤੱਕ ਇਹ ਗੱਲ ਜਾਂਦੀ ਹੈ ਕਿ ਇਹ ਇਜਲਾਸ ਉੱਥੇ ਵੀ ਹੋ ਸਕਦਾ ਹੈ। ਖੈਰ, ਬਾਗੀ ਧੜਾ ਹੁਣ ਅਕਾਲੀ ਫੂਲਾ ਸਿੰਘ ਗੁਰਦੁਆਰਾ ਸਾਹਿਬ ਵਿਖੇ ਇਜਲਾਸ ਕਰਨ ਜਾ ਰਿਹਾ ਹੈ, ਜਿਹਦੇ ਵਿੱਚ ਦੋ ਪ੍ਰਧਾਨਾਂ ਦੀ ਚੋਣ ਹੋਏਗੀ। ਇੱਕ ਸਿਆਸੀ ਪੱਖ ਤੋਂ ਹੋਏਗਾ, ਦੂਸਰਾ ਧਾਰਮਿਕ ਪੱਖ ਤੋਂ ਵੀ ਦਿਖਾਈ ਦੇਗਾ। ਪਰ ਮਸਲਾ ਇਸੇ ਗੱਲ ਦਾ ਫਸਿਆ ਹੋਇਆ ਹੈ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਪੈਰ ਖਿੱਚੇ ਸੀ, ਜੇ ਬੀਬੀ ਸਤਵੰਤ ਕੌਰ ਦਾ ਨਾਂ ਉੱਭਰ ਰਿਹਾ ਸੀ, ਤਾਂ ਮਾਮਲਾ ਫਸਿਆ ਤਾਂ ਫਸਿਆ ਕਿੱਥੇ ਹੋਇਆ? ਹੁਣ ਜੇ ਗੱਲ ਕਰ ਲਈਏ ਕਿ ਇਜਲਾਸ ਸਿਰ ਤੇ ਆ ਚੁੱਕਾ ਹੈ, ਤਾਂ ਬੀਬੀ ਸਤਵੰਤ ਕੌਰ ਵੀ ਪੈਰ ਖਿੱਚਦੇ ਨਜ਼ਰ ਆ ਰਹੇ ਹੈ। ਬੀਬੀ ਸਤਵੰਤ ਕੌਰ ਬੜੀ ਬੇਬਾਕੀ ਦੇ ਨਾਲ ਭਾਸ਼ਣ ਸਾਰਿਆਂ ਦਾ ਦਿਲ ਖਿੱਚਦਾ ਰਿਹਾ ਹੈ। ਉੱਥੇ ਇਸ ਗੱਲ ਉੱਤੇ ਵੀ ਸਹਿਮਤੀ ਬਣਦੀ ਜਾ ਰਹੀ ਸੀ ਕਿ ਆਖਰ ਦੇ ਵਿੱਚ ਬੀਬੀ ਸਤਵੰਤ ਕੌਰ ਨੂੰ ਹੀ ਪ੍ਰਧਾਨ ਬਣਾ ਲੈਣਾ ਚਾਹੀਦਾ ਹੈ। ਬੀਬੀ ਸਤਵੰਤ ਕੌਰ ਪੈਰ ਪਿੱਛੇ ਕਿਉਂ ਖਿੱਚ ਰਿਹਾ ਹੈ? ਸ਼ਹੀਦ ਭਾਈ ਅਮਰੀਕ ਸਿੰਘ ਦੀ ਸਪੁੱਤਰੀ ਬੀਬੀ ਸਤਵੰਤ ਕੌਰ ਦਾ ਜੇ ਨਾਂ ਪ੍ਰਧਾਨਗੀ ਪੱਖ ਤੋਂ ਉੱਭਰ ਰਿਹਾ ਸੀ, ਆਖਰ ਹੁਣ ਉਹਨਾਂ ਨੇ ਪੈਰ ਪਿੱਛੇ ਖਿੱਚਣੇ ਕਿਉਂ ਸ਼ੁਰੂ ਕੀਤੇ ਆ? ਤਮਾਮ ਸਵਾਲ ਨੇ, ਆਖਰ ਕਿਸ ਤਰ੍ਹਾਂ ਦਾ ਦਬਾਅ ਹੋ ਸਕਦਾ ਹੈ? ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਸ਼ੁਰੂਆਤੀ ਦੌਰ ਵਿੱਚ ਆਪਣੇ ਪੈਰ ਪਿੱਛੇ ਖਿੱਚੇ ਸੀ ਕਿ ਉਹ ਪ੍ਰਧਾਨਗੀ ਅਹੁਦਾ ਨਹੀਂ ਚਾਹੁੰਦੇ, ਸਾਨੂੰ ਹਮੇਸ਼ਾ ਤਿਆਗ ਦੀ ਭਾਵਨਾ ਰੱਖਣੀ ਚਾਹੀਦੀ ਹੈ, ਤੇ ਇਸੇ ਕਰਕੇ ਬੀਬੀ ਸਤਵੰਤ ਕੌਰ ਦਾ ਨਾਂ ਉੱਭਰਿਆ ਸੀ। ਇਸ ਦੇ ਵਿੱਚ ਇੱਕ ਮੀਟਿੰਗ ਜਿਹੜੀ ਚੰਡੀਗੜ੍ਹ ਵਿਖੇ ਰੱਖੀ ਗਈ ਸੀ, ਉਸ ਦੇ ਵਿੱਚ ਬੀਬੀ ਜਗੀਰ ਕੌਰ ਵੀ ਨਾਰਾਜ਼ ਨਜ਼ਰ ਆਏ ਸੀ। ਪਰੰਤੂ ਹੁਣ ਜਿਹੜਾ ਇਜਲਾਸ ਹੋਣ ਜਾ ਰਿਹਾ ਹੈ, ਉਸ ਇਜਲਾਸ ਵਿੱਚ ਕੀ ਕੁਝ ਰਹਿਣ ਵਾਲਾ ਹੈ? ਬੇਸ਼ੱਕ ਨਾਮ ਉਜਾਗਰ ਹੋ ਗਿਆ ਹੈ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇਸ ਕਰਕੇ ਪੈਰ ਪਿੱਛੇ ਖਿੱਚੇ ਹੋ ਸਕਦੇ ਆ ਕਿ ਪਹਿਲਾਂ ਵੀ ਬਹੁਤ ਸਾਰੀਆਂ ਚਰਚਾਵਾਂ ਦਿੱਲੀ ਦੇ ਪੱਖ ਤੋਂ ਉਹਨਾਂ ਦੇ ਨਾਲ ਜੁੜਦੀਆਂ ਸਨ। ਇਹਨਾਂ ਚਰਚਾਵਾਂ ਕਾਰਨ ਹੀ ਉਹਨਾਂ ਨੂੰ ਕਾਰਜਕਾਰੀ ਅਹੁਦੇ ਤੋਂ ਵੀ ਲਾਹ ਦਿੱਤਾ ਗਿਆ ਕਿ ਉਹਨਾਂ ਦੇ ਸਬੰਧ ਦਿੱਲੀ ਦੇ ਨਾਲ ਹੈ ਤੇ ਦਿੱਲੀ ਦੇ ਵਿੱਚ ਭਾਜਪਾ ਰਾਜ ਕਰ ਰਹੀ ਹੈ। akalidal ਤੋਂ ਵੱਖ ਹੋਏ ਧੜੇ ਉੱਤੇ ਇੱਕ ਵੱਡਾ ਇਲਜ਼ਾਮ ਇਸੇ ਪੱਖ ਦਾ ਲੱਗਦਾ ਹੈ ਕਿ ਉਹਨਾਂ ਦੇ ਦਿੱਲੀ ਦੇ ਭਾਜਪਾ ਆਗੂਆਂ ਦੇ ਨਾਲ ਸਬੰਧ ਹੈ। ਤੇ ਦੂਜੇ ਪਾਸੇ ਇਸ ਪੱਖ ਦੀ ਚਰਚਾ ਵੀ ਉੱਭਰਦੀ ਹੈ ਕਿ ਜਦੋਂ 25 ਸਾਲਾਂ ਤੱਕ akalidal ਦਾ ਭਾਜਪਾ ਦੇ ਨਾਲ ਗੱਠਜੋੜ ਰਿਹਾ ਹੈ, ਤਾਂ ਉਹਨਾਂ ਸਬੰਧਾਂ ਬਾਰੇ ਤੁਹਾਡੀ ਰਾਏ ਕੀ ਹੈ? ਤਾਂ ਅਜਿਹੀਆਂ ਗੱਲਾਂ ਦੇ ਵਿੱਚ akalidal ਦਾ ਕਲੇਸ਼, akalidal ਦਾ ਦੋ ਧੜਿਆਂ ਦਾ ਰੇੜਕਾ ਉੱਥੇ ਹੀ ਦਿਖਾਈ ਦੇ ਰਿਹਾ ਹੈ। ਖੈਰ, ਮਸਲਾ ਤਾਂ 2 ਦਸੰਬਰ ਦੇ ਉਹਨਾਂ ਫੈਸਲਿਆਂ ਦਾ ਸੀ, ਜਿੱਥੋਂ ਭਰਤੀ ਕਰਨ ਲਈ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ ਤੇ ਦੋ ਅਜਿਹੀਆਂ ਸ਼ਖਸੀਅਤਾਂ ਦੇ ਅਸਤੀਫਾ ਦੇਣ ਦੇ ਨਾਲ ਇਹ ਕਮੇਟੀ 5 ਮੈਂਬਰੀ ਹੀ ਰਹਿ ਗਈ। ਤੇ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਗੱਲ ਕਹਿਤੀ ਸੀ ਕਿ ਜਿਹੜੀ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ ਕਮੇਟੀ ਹੈ, ਉਹ ਅਜੇ ਵੀ ਸਟੈਂਡ ਕਰਦੀ ਹੈ। ਤੇ 2 ਦਸੰਬਰ ਦੇ ਫੈਸਲਿਆਂ ਦੀ ਰੋਸ਼ਨੀ ਦੇ ਵਿੱਚ ਹੀ ਇਹ ਬਾਗੀ ਧੜਾ ਕੰਮ ਕਰਦਾ ਚਲਾ ਗਿਆ। ਪਰ ਹੁਣ ਮਸਲਾ ਇਸੇ ਪੱਖ ਦਾ ਉੱਭਰਦਾ ਜਾ ਰਿਹਾ ਹੈ ਕਿ ਦੋਨੇ ਧੜੇ ਆਹਮੋ ਸਾਹਮਣੇ ਦਿਖਾਈ ਦੇ ਰਿਹਾ। ਤੇ ਇਸ ਦੇ ਨਾਲ ਹੀ ਜੇ ਗੱਲ ਕਰ ਲਈਏ ਪਟਿਆਲਾ ਦੀ, ਪਟਿਆਲਾ ਦੀ ਇਸੇ ਧਰਤੀ ਤੇ ਜਿੱਥੇ ਬਹੁਤ ਸਾਰੀਆਂ ਰੈਲੀਆਂ ਸਰਜੀਤ ਸਿੰਘ ਰੱਖੜਾ ਦੀ ਅਗਵਾਈ ਵਿੱਚ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਅਗਵਾਈ ਵਿੱਚ ਹੁੰਦੀਆਂ ਰਹੀਆਂ, ਹੁਣ ਇੱਕ ਹੋਰ ਅਜਿਹੀ ਰੈਲੀ ਤੇ ਇੱਕ ਅਜਿਹਾ ਇਕੱਠ ਪਟਿਆਲਾ ਦੀ ਧਰਤੀ ਤੇ ਹੋਣ ਜਾ ਰਿਹਾ ਹੈ, ਉਹ ਵੀ ਲੈਂਡ ਪੂਲਿੰਗ ਸਕੀਮ ਦੇ ਮਸਲੇ ਦੇ ਵਿੱਚ। ਇਹ ਰੈਲੀ ਤੇ ਇਹ ਇਕੱਠ ਉਸ ਸਮੇਂ ਹੋਣ ਜਾ ਰਿਹਾ ਹੈ ਜਦੋਂ ਰਖੜਾ ਤੇ ਚੰਦੂ ਮਾਜਰੇ ਦਾ ਧੜਾ ਇਜਲਾਸ ਵਿੱਚ ਹਿੱਸਾ ਲੈ ਕੇ ਨਵੇਂ ਪ੍ਰਧਾਨ ਦੀ ਚੋਣ ਕਰ ਰਿਹਾ ਹੋਏਗਾ ਤੇ 2 ਦਸੰਬਰ ਨੂੰ ਜਿਹੜੇ ਫੈਸਲੇ ਆਏ ਸੀ ਇਨਮਿਨ ਉਹਨਾਂ ਦੀ ਪਾਲਣਾ ਕੀਤੀ ਜਾ ਰਹੀ ਹੈ। ਤੇ ਵੇਖਣਾ ਹੋਏਗਾ ਕਿ ਬੀਬੀ ਸਤਵੰਤ ਕੌਰ ਦੇ ਪਿੱਛੇ ਹਟਣ ਦੇ ਨਾਲ ਕੀ ਬੀਬੀ ਜਗੀਰ ਕੌਰ ਪ੍ਰਧਾਨਗੀ ਪੱਖ ਤੋਂ, ਧਾਰਮਿਕ ਪੱਖ ਤੋਂ ਚੁਣੇ ਜਾ ਸਕਦੇ ਆ। ਇਸ ਦੇ ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਪ੍ਰਧਾਨਗੀ ਲਈ ਨਾਮ ਆਉਣਾ, ਉਹਨਾਂ ਦਾ ਚੁਣਿਆ ਜਾਣਾ, ਉਹਨਾਂ ਦੇ ਨਾਮ ਤੇ ਸਰਬਸੰਮਤੀ ਬਣ ਜਾਣੀ, ਇਹ ਸਾਰਾ ਕੁਝ ਸੁਭਾਵਿਕ ਹੈ। ਪਰੰਤੂ ਜਿਸ ਤਰ੍ਹਾਂ ਬੀਬੀ ਸਤਵੰਤ ਕੌਰ ਇਹ ਗੱਲ ਕਹਿ ਕੇ ਪਿੱਛੇ ਹਟ ਰਿਹਾ ਕਿ 2 ਦਸੰਬਰ ਦੇ ਫੈਸਲਿਆਂ ਦੇ ਵਿੱਚ ਇਹ ਵੀ ਗੱਲ ਆਖੀ ਗਈ ਸੀ ਕਿ ਸਾਨੂੰ ਚੁੱਲ੍ਹਾ ਸਮੇਟ ਕੇ ਇੱਕ ਚੁੱਲ੍ਹਾ ਰੱਖ ਲੈਣਾ ਚਾਹੀਦਾ ਹੈ, ਪਰੰਤੂ ਅਜੇ ਵੀ ਵੱਖੋ ਵੱਖ ਧੜੇ, ਵੱਖੋ ਵੱਖਰੀਆਂ ਸੁਰਾਂ ਤੇ ਜਿਹੜਾ ਰੇੜਕਾ akalidal ਦੇ ਅੰਦਰ ਬਰਕਰਾਰ ਹੈ, ਖੇਤਰੀ ਪਾਰਟੀ ਦੇ ਅੰਦਰ ਜਿਸ ਤਰ੍ਹਾਂ ਦੀ ਫੁੱਟ ਕਹਿ ਲਓ ਕਿ ਬਾਗੀ ਧੜੇ ਦੇ ਰੂਪ ਵਿੱਚ ਦਿਖਾਈ ਦੇ ਰਹੀ ਹੈ ਤੇ ਬਾਗੀ ਧੜੇ ਨੂੰ ਜੇ ਕੋਈ ਕੈਸ਼ ਕਰ ਸਕਦਾ ਹੈ ਤਾਂ ਸੈਂਟਰ ਦੇ ਵਿੱਚ 2027 ਨੂੰ ਲੈ ਕੇ ਜਿਸ ਤਰ੍ਹਾਂ ਪੱਤੇ ਖੋਲ੍ਹੇ ਜਾਣੇ ਹੈ, ਜਿਸ ਤਰ੍ਹਾਂ ਭਾਜਪਾ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਅੱਗੇ ਵਧਣਾ ਹੈ, ਤਾਂ ਸੁਭਾਵਿਕ ਹੈ ਕਿ akalidal ਤੋਂ ਵੱਖ ਹੋਇਆ ਧੜਾ ਆਪੋ ਆਪਣੇ ਪ੍ਰਧਾਨਾਂ ਨੂੰ ਚੁਣ ਕੇ ਧਾਰਮਿਕ ਤੇ ਸਿਆਸੀ ਪੱਖ ਤੋਂ ਜਿਹੜੇ ਪ੍ਰਧਾਨ ਚੁਣੇ ਜਾਣਗੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਅਜਿਹਾ ਗੱਠਜੋੜ ਨਵੇਂ ਸਿਰਨਾਵੇਂ ਲੈ ਕੇ ਅੱਗੇ ਵਧਦਾ ਵਿਖਾਈ ਦੇਗਾ, ਜਿਸ ਦੇ ਨਾਲ ਵੇਖਣਾ ਹੋਏਗਾ ਕਿ 2027 ਦੇ ਵਿੱਚ ਭਾਜਪਾ ਨੂੰ ਤੇ akalidal ਤੋਂ ਵੱਖ ਹੋਏ ਧੜੇ ਨੂੰ ਕਿਸ ਤਰ੍ਹਾਂ ਦੇ ਫਾਇਦੇ ਤੇ ਕਿਸ ਤਰ੍ਹਾਂ ਦੇ ਨੁਕਸਾਨ ਹੁੰਦੇ ਆ। ਤੇ ਜਿਹੜੀ ਗੱਲ ਗੱਠਜੋੜ ਦੀ akalidal ਦੇ ਨਾਲ ਚੱਲਦੀ ਹੈ, ਉਹ ਗੱਲ ਹੁਣ ਸ਼ਰਤਾਂ ਦੇ ਆਧਾਰ ਤੇ ਰਹਿ ਗਈ ਹੈ, ਕਿਉਂਕਿ ਬਹੁਤ ਸਾਰੇ ਸਿੱਖ ਮਸਲੇ ਨੇ, ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਅਹਿਮ ਪੱਖ ਤੋਂ ਉੱਭਰਦਾ ਜਾ ਰਿਹਾ। ਇਸੇ ਤਰ੍ਹਾਂ ਕਿਸਾਨੀ ਨਾਲ ਸੰਬੰਧਿਤ ਮਸਲੇ ਨੇ, ਇਸੇ ਤਰ੍ਹਾਂ ਜਿਸ ਤਰ੍ਹਾਂ ਸਰਮੌਰ ਸੰਸਥਾਵਾਂ ਨੂੰ ਵੰਡ ਕੇ ਜਾਂ ਵੰਡ ਕੇ ਰੱਖਿਆ ਹੋਇਆ, ਤਾਂ ਇਹ ਤਮਾਮ ਮਸਲਿਆਂ ਦੇ ਆਧਾਰਿਤ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਸਮਝੌਤੇ ਗੱਠਜੋੜ ਦੇ ਰੂਪ ਵਿੱਚ ਉੱਭਰਦੇ ਵਿਖਾਈ ਦਿੰਦੇ ਆ, ਕਿਉਂਕਿ 2027 ਦੀ ਚੋਣ ਗੱਠਜੋੜ ਤੇ ਆਧਾਰਿਤ ਹੀ ਰਹੇਗੀ। ਤੇ ਇਹ ਵੀ ਦੇਖਣਾ ਹੋਏਗਾ ਕਿ ਜਿਹੜੇ ਕੱਲ੍ਹ ਇਜਲਾਸ ਵਿੱਚ ਪੰਜ ਮੈਂਬਰੀ ਕਮੇਟੀ ਵੱਲੋਂ ਨਵੇਂ ਪ੍ਰਧਾਨ ਚੁਣੇ ਜਾਣੇ ਆ, ਉਹ ਵੀ ਦੋ, ਉਹ ਕਿਸ ਭੂਮਿਕਾ ਤੇ ਕਿਸ ਕਿਰਦਾਰ ਦੇ ਪੱਖ ਤੋਂ ਅੱਗੇ ਵਧਦੇ ਵਿਖਾਈ ਦਿੰਦੇ ਆ।